ਹੈਲੋ ਬੱਚਿਓ, ਨੈਕਸਟ ਸਾਡਾ ਲੇਖ ਹੈਗਾ ਆ ਮੇਰਾ ਸ਼ਹਿਰ, ਠੀਕ ਹੈ। ਇਹਦੇ ਅਸੀਂ 12 ਲਾਈਨਾਂ ਕਰਾਂਗੇ। ਮੇਰਾ ਸ਼ਹਿਰ ਹੈਗਾ ਆ ਹੁਸ਼ਿਆਰਪੁਰ, ਤੇ ਇਸ ਲਈ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਤੇ 12 ਲਾਈਨਾਂ ਕਰਾਂਗੇ, ਠੀਕ ਹੈ। ਨੰਬਰ 1 ਹੈ, ਮੇਰਾ ਸ਼ਹਿਰ ਹੁਸ਼ਿਆਰਪੁਰ ਪੰਜਾਬ ਦਾ ਇੱਕ ਸੋਹਣਾ ਸ਼ਹਿਰ ਹੈ, ਠੀਕ ਹੈ। ਤੁਸੀਂ ਵੀ ਆਪਣੇ ਸ਼ਹਿਰ ਬਾਰੇ ਵਿਚਾਰ ਦੇ ਸਕਦੇ ਹੋ, ਜ਼ਰੂਰੀ ਨਹੀਂ ਵੀ ਤੁਸੀਂ ਹੁਸ਼ਿਆਰਪੁਰ ਬਾਰੇ ਲਿਖਣਾ, ਆਪਣੇ ਸ਼ਹਿਰ ਬਾਰੇ ਵੀ ਦੱਸ ਸਕਦੇ ਹੋ। ਕਮੈਂਟ ਕਰਕੇ ਦੱਸਣਾ ਕਿ ਤੁਹਾਡਾ ਕਿਹੜਾ ਸ਼ਹਿਰ ਹੈ, ਠੀਕ ਹੈ। ਨੰਬਰ 2, ਇਹ ਸ਼ਹਿਰ ਪੰਜਾਬ ਦੇ ਉੱਤਰੀ ਹਿੱਸੇ ਵਿੱਚ ਸਥਿਤ ਹੈ, ਠੀਕ ਹੈ। ਪੰਜਾਬ ਦੇ ਉੱਤਰੀ ਹਿੱਸੇ ਵਿੱਚ ਸਥਿਤ ਹੈ। ਨੰਬਰ 3, ਇਸ ਨੂੰ ਸ਼ਹਿਰਾਂ ਦਾ ਨਗਰ ਵੀ ਕਿਹਾ ਜਾਂਦਾ ਹੈ, ਠੀਕ ਹੈ। ਨੰਬਰ 4, ਇਹ ਸ਼ਹਿਰ ਕਿੰਨੂ ਦੀ ਖੇਤੀ ਤੇ ਅੰਬਾਂ ਲਈ ਮਸ਼ਹੂਰ ਹੈ। ਤੁਹਾਡੇ ਸ਼ਹਿਰ ਦੇ ਵਿੱਚ ਕਿਹੜੇ ਫਲ ਹੁੰਦੇ ਆ, ਕਿਹੜੀ ਖੇਤੀ ਹੁੰਦੀ, ਜਰਾ ਕਮੈਂਟ ਕਰਕੇ ਦੱਸਿਓ। ਅੱਗੇ ਹੈ ਨੰਬਰ 5, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੇ ਮੁਕਤੇਸ਼ਵਰ ਮੰਦਰ ਮੁੱਖ ਆਕਰਸ਼ਕ ਕੇਂਦਰ ਹਨ। ਇਸ ਸ਼ਹਿਰ ਦੇ ਕਿਹੜੇ ਆ? ਕੇਸਗੜ੍ਹ ਸਾਹਿਬ ਤੇ ਮੁਕਤੇਸ਼ਵਰ ਮੰਦਰ, ਠੀਕ ਹੈ, ਲੋਕੀ ਜਾਂਦੇ ਆ। ਨੰਬਰ 6, ਇਹ ਸ਼ਿਵਾਲਿਕ ਪਹਾੜਾਂ ਦੀ ਤਲਹਟੀ ਵਿੱਚ ਸਥਿਤ ਹੈ। ਨੰਬਰ 7, ਹੁਸ਼ਿਆਰਪੁਰ ਦੀ ਗਿਣਤੀ ਪੰਜਾਬ ਦੇ ਪੁਰਾਣੇ ਸ਼ਹਿਰਾਂ ਵਿੱਚ ਹੁੰਦੀ ਹੈ, ਠੀਕ ਹੈ। ਇਹ ਬਹੁਤ ਪੁਰਾਣਾ ਸ਼ਹਿਰ ਆ, ਇਹਨੂੰ ਪੁਰਾਣੇ ਸ਼ਹਿਰਾਂ ਦੇ ਵਿੱਚ ਗਿਣਿਆ ਜਾਂਦਾ ਹੈ, ਠੀਕ ਹੈ। ਅੱਗੇ ਹੈ ਨੰਬਰ 8, ਇਹ ਸ਼ਹਿਰ ਕਈ ਮਸ਼ਹੂਰ ਕਲਾਕਾਰਾਂ, ਗੀਤਕਾਰਾਂ ਤੇ ਐਕਟਰਾਂ ਦੀ ਜਨਮ ਭੂਮੀ ਵੀ ਹੈ, ਠੀਕ ਹੈ। ਇੱਥੇ ਕਿੰਨੇ ਗੀਤਕਾਰ, ਜਿੱਦਾਂ ਸਤਿੰਦਰ ਸਰਤਾਜ ਹੋਏ ਆ, ਆਪਣੇ ਕਿੰਨੇ ਕਲਾਕਾਰ ਹੋਏ ਆ ਤੇ ਐਕਟਰ ਜਿਹੜੇ ਆ ਹੁਸ਼ਿਆਰਪੁਰ ਦੀ ਜਨਮ ਭੂਮੀ ਤੋਂ ਪੈਦਾ ਹੋਏ ਆ, ਠੀਕ ਹੈ ਨਾ। ਅੱਗੇ ਹੈ ਨੰਬਰ 9, ਇੱਥੇ ਦੇ ਲੋਕ ਮਿਹਨਤੀ, ਦਿਲਦਾਰ ਤੇ ਮਹਿਮਾਨ ਨਵਾਜ਼ਵਾਨ ਹੁੰਦੇ ਹਨ, ਠੀਕ ਹੈ। ਮਹਿਮਾਨ ਨਵਾਜੀ ਇਹਨਾਂ ਨੂੰ ਬਹੁਤ ਪਸੰਦ ਵਾ, ਠੀਕ ਹੈ। ਅੱਗੇ ਹੈ ਨੰਬਰ 10, ਇੱਥੋਂ ਦੇ ਭੋਜਨ ਵਿੱਚ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਮਸ਼ਹੂਰ ਹੈ, ਠੀਕ ਹੈ। ਮੱਕੀ ਤੇ ਰੋਟੀ ਤੇ ਸਰ੍ਹੋਂ ਦਾ ਸਾਗ ਜਿਹੜਾ ਆ ਪੰਜਾਬ ਵਿੱਚ ਹੀ ਬਹੁਤ ਖਾਧਾ ਜਾਂਦਾ, ਪਰ ਹੁਸ਼ਿਆਰਪੁਰ ਦੇ ਵਿੱਚ ਬਹੁਤ ਮਸ਼ਹੂਰ ਹੈ। ਨੰਬਰ 11, ਇੱਥੋਂ ਦੀਆਂ ਹੱਥ ਕਲਾਂ ਅਤੇ ਪੰਜਾਬੀ ਜੁੱਤੀਆਂ ਕਾਫੀ ਪ੍ਰਸਿੱਧ ਹਨ, ਠੀਕ ਹੈ। ਲੋਕੀ ਜਿਹੜੀਆਂ ਹੱਥ ਕਲਾ ਦਾ ਜਿਹੜਾ ਆ ਬਹੁਤ ਕੰਮ ਆ ਇੱਥੇ, ਤੇ ਪੰਜਾਬੀ ਜੁੱਤੀਆਂ ਬੜੀਆਂ ਪ੍ਰਸਿੱਧ ਆ। ਅੱਗੇ ਹੈ ਨੰਬਰ 12, ਮੈਨੂੰ ਆਪਣੇ ਸ਼ਹਿਰ ਉੱਤੇ ਬਹੁਤ ਮਾਣ ਹੈ ਜਾਂ ਮੈਨੂੰ ਆਪਣੇ ਸ਼ਹਿਰ ਉੱਤੇ ਮਾਣ ਹੈ, ਠੀਕ ਹੈ। ਇਹ ਤੁਹਾਡਾ ਹੋ ਗਿਆ 12 ਲਾਈਨਾਂ ਦਾ ਮੇਰਾ ਸ਼ਹਿਰ ਲੇਖ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ ਤਾਂ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਡਾ ਕਿਹੜਾ ਸ਼ਹਿਰ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਵੀ ਕਰਨਾ ਔਰ ਕਮੈਂਟ ਵੀ ਕਰਕੇ ਦੱਸਣਾ। ਠੀਕ ਹੈ, ਤੁਸੀਂ ਅੱਛੇ ਬੱਚੇ ਹੋ, ਪੜ੍ਹਨਾ ਜ਼ਰੂਰ, ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ। Okay, bye.